ਸਤਿ ਸ੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ। ਇਸ ਵੇਲੇ ਅਸੀਂ ਅ, ਪਹੁੰਚੇ ਹਾਂ ਤਰਨਤਾਰਨ ਐਸਐਸਪੀ ਦਫ਼ਤਰ। ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਮਹੀਨੇ ਅ, ਇੱਕ ਸਾਬਕਾ ਸੈਨਿਕ ਬਲਜੀਤ ਸਿੰਘ, ਜੋ ਪਿੰਡ ਜੋਲ ਦਾ ਰਹਿਣ ਵਾਲਾ ਸੀ, ਉਹਦੇ ਉੱਤੇ ਉਹਦੇ ਹੀ ਗੁਆਂਢੀ ਇੱਕ ਪੁਲਿਸ ਮੁਲਾਜ਼ਮ ਨੇ ਅ, ਘਰ ਆ ਕੇ ਮਾਰ ਕੁਟਾਈ ਕੀਤੀ, ਜਿਹਦੇ ਤਹਿਤ ਉਹਨਾਂ ਨੇ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆ, ਲੇਕਿਨ ਉੱਥੇ ਕੋਈ ਅਮਲ ਨਹੀਂ ਹੋਇਆ। ਉਸ ਤੋਂ ਬਾਅਦ ਉਹ ਡੀਐਸਪੀ, ਐਸਐਸਪੀ ਔਰ ਇੱਥੋਂ ਤੱਕ ਕਿ ਡੀਸੀ ਔਰ ਐਸਡੀਐਮ ਤੱਕ ਵੀ ਉਹਨਾਂ ਨੇ ਆਪਣੀ ਸ਼ਿਕਾਇਤ ਦਰਜ ਕਰਾਈ, ਲੇਕਿਨ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਦੇ ਉੱਤੇ ਅ, ਕੋਈ ਵੀ ਕਾਰਵਾਈ ਨਹੀਂ ਹੋਈ ਔਰ ਜਿਹਦੇ ਅ, ਕਾਰਨ ਅੱਜ ਤੁਸੀਂ ਇਹ ਦੇਖ ਸਕਦੇ ਹੋ ਕਿ ਪੰਜਾਬ ਦੀਆਂ ਅ, ਜਵਾਨ, ਅ, ਕਿਸਾਨ ਔਰ ਮਜ਼ਦੂਰ ਜਥੇਬੰਦੀਆਂ ਅ, ਇਕੱਠੀਆਂ ਹੋ ਕੇ ਉਸ ਪੀੜਤ ਪਰਿਵਾਰ ਨੂੰ ਨਿਆਂ ਦਿਲਾਉਣ ਦੇ ਵਾਸਤੇ ਐਸਐਸਪੀ ਦਫ਼ਤਰ ਅ, ਤਰਨਤਾਰਨ ਇੱਥੇ ਅੱਜ ਦੇਖ ਸਕਦੇ ਹੋ ਤੁਸੀਂ, ਮੇਰੇ ਪਿਛਲੇ ਪਾਸੇ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਹੈ ਔਰ ਸ਼ਾਸਨ ਪ੍ਰਸ਼ਾਸਨ ਨੂੰ ਇੱਥੇ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਅਗਰ ਪੀੜਤ ਪਰਿਵਾਰ, ਪੀੜਤ ਸਾਬਕਾ ਸੈਨਿਕ ਨੂੰ ਅ, ਨਿਆਂ ਨਹੀਂ ਮਿਲਿਆ ਤੇ ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਇਹ ਧਰਨਾ ਪ੍ਰਦਰਸ਼ਨ ਔਰ ਰੋਡ ਜਾਮ ਔਰ ਜੋ ਵੀ ਲੋੜੀਂਦੀ ਕਾਰਵਾਈ ਹੋਈ ਉਹ ਕਰਾਂਗੇ। ਸੋ ਇਹ ਜੇ ਅੱਜ ਦੀਆਂ ਤਸਵੀਰਾਂ ਤੁਸੀਂ ਉਹ ਦੇਖ ਰਹੇ ਹੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਛਲੇ ਦਿਨੀ ਵੀਹ ਅੱਠ ਦੋ ਹਜ਼ਾਰ ਪੱਚੀ ਨੂੰ ਸਰਦਾਰ ਬਲਜੀਤ ਸਿੰਘ ਸਾਬਕਾ ਸੈਨਿਕ ਅਤੇ ਉਹਨਾਂ ਦੇ ਪਤਨੀ ਨਾਲ ਇੱਕ ਏਐਸਆਈ ਨਿਸ਼ਾਨ ਸਿੰਘ ਵੱਲੋਂ ਕੁੱਟਮਾਰ ਕੀਤੀ ਗਈ ਔਰ ਉਹਨਾਂ ਦੀ ਪਤਨੀ ਦੇ ਉੱਪਰ ਗਲਤ ਟਿੱਪਣੀਆਂ ਕੀਤੀਆਂ ਗਈਆਂ। ਉਹਦੇ ਸੰਘਰਸ਼ ਵਿੱਚ ਸਾਨੂੰ ਡੇਢ ਮਹੀਨੇ ਤੋਂ ਲੜਾਈ ਲੜਦੇ ਆ ਰਹੇ ਸੀ, ਕੋਈ ਵੀ ਸੁਣਵਾਈ ਨਹੀਂ ਸੀ ਹੋਈ। ਉਸ ਤੋਂ ਉਪਰੰਤ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਨੇ ਇਹ ਮੁੱਦਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਐਸਬੀਡੀ, ਐਸਡੀਐਮ ਔਰ ਜਿਹੜੇ ਮੌਕੇ ਦੇ ਡੀਐਸਪੀ ਸਾਹਿਬ ਨੇ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਅਸੀਂ ਅੱਜ ਦਾ ਦਿਨ ਕਾਲ ਕੀਤੀ ਸੀ ਕਿ ਧਰਨਾ ਦੇਵਾਂਗੇ, ਜਾਂ ਤਾਂ ਤੁਸੀਂ ਉਹਦੇ ਉੱਤੇ ਕਾਰਵਾਈ ਕਰੋ। ਕੀ ਇਹ ਇੱਕ ਜੋ ਸੈਨਿਕ ਸਮਾਜ ਸੇਵਾ ਦਾ ਕੰਮ ਕਰ ਰਿਹਾ ਹੈ, ਕੀ ਉਹਦੇ ਇਹ ਗੁਨਾਹ ਹੈਗਾ ਹੈ? ਕੀ ਸਮਾਜ ਸੇਵਾ ਵਿੱਚ ਹਿੱਸਾ ਪਾਉਣਾ ਇੱਕ ਸੈਨਿਕ ਦਾ ਐਡਾ ਵੱਡਾ ਮੁੱਦਾ ਬਣ ਗਿਆ ਹੈ? ਜਿਸ ਕਰਕੇ ਹੁਣ ਆਲ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਆਈਆਂ ਨੇ, ਉਹਦੇ ਵਿੱਚੋਂ ਕਿਸਾਨ ਜਥੇਬੰਦੀਆਂ ਨੇ, ਸਮੂਹ ਸੈਨਿਕ ਜਥੇਬੰਦੀਆਂ ਨੇ ਅੱਜ ਜਿਹੜਾ ਐਸਐਸਪੀ ਦਫ਼ਤਰ ਤਰਨਤਾਰਨ ਵਿੱਚ ਧਰਨਾ ਦਿੱਤਾ ਗਿਆ ਹੈ ਔਰ ਹੁਣ ਉਹਦੇ ਕੇਸ ਦੀ ਪ੍ਰੋਸੈਸਿੰਗ ਚੱਲ ਰਹੀ ਆ। ਉਹਨਾਂ ਨੇ ਆਸ਼ਵਾਸਨ ਦਵਾਇਆ ਹੈ ਕਿ ਜਲਦੀ ਤੋਂ ਜਲਦੀ ਐਫ ਆਈ ਆਰ ਕਰ ਕੱਟ ਕੇ ਤੁਹਾਨੂੰ ਉਹਦੇ ਪਰਚੇ ਦੀ ਕਾਪੀ ਦਿੱਤੀ ਜਾਵੇਗੀ।
ਉਸ ਤੋਂ ਬਾਅਦ ਤੁਹਾਨੂੰ ਇਹ ਸਾਰਾ ਮ- ਜਿਹੜਾ ਮਾਮਲਾ ਹੈ ਦੁਬਾਰਾ ਦੱਸਿਆ ਜਾਵੇਗਾ। ਹੁਣ ਤੱਕ ਦਾ ਇਹੀ ਅਪਡੇਟ ਹੈ।
ਅੱਜ ਅੱਜ ਹੋ ਜਾਏਗੀ?
ਵਾਹਿਗੁਰੂ ਜੀ ਕਾ ਖਾਲਸਾ। ਹੁਣ ਉਹ ਐਫ ਆਈ ਆਰ ਵਾਸਤੇ ਗਏ ਨੇ, ਇੱਥੇ ਉਹਨਾਂ ਦੇ ਬਿਆਨ ਹੋ ਗਏ ਨੇ, ਉਹਨਾਂ ਦੇ ਬ- ਬਿਆਨ ਹੋਏ ਨੇ ਸਰਦਾਰ ਬਲਜੀਤ ਸਿੰਘ ਦੇ, ਉਹਨਾਂ ਦੀ ਵਾਈਫ ਦੇ, ਔਰ ਹੁਣ ਉਹ ਕੋਰਟ ਦੇ ਵਿੱਚ ਗਏ ਨੇ F I R the copy ਲੈਣ ਵਾਸਤੇ। ਜਦੋਂ ਉਦੋਂ ਬਾਅਦ ਚ ਆਉਂਦੇ ਨੇ, ਉਹਦੀ ਅਪਡੇਟ ਦੁਬਾਰਾ ਦਿੱਤੀ ਜਾਵੇਗੀ। ਵਾਹਿਗੁਰੂ ਜੀ।